ਪਹਿਲਾਂ ਤਾਂ ਮੈਂ ਇਹ ਜਿਹੜੇ ਦੋ ਲਫ਼ਜ਼ ਹੈ, ਗੁੱਲੀ ਘੜ ਸੁਨਿਆਰ, ਇਹਦਾ ਦੱਸ ਦਿਆਂ ਵੀ ਇਹ ਸਾਡੀ ਜਿਹੜੀ ਤਰਖਾਣ ਜਾਂ ਸੁਨਿਆਰ ਭਾਈਚਾਰਾ, ਇਹਦੀ ਕਿਰਤ ਦੀ ਤਰਜਮਾਨੀ ਕਰਦਾ ਹੈ ਸਭ ਜਿਹੜੇ ਲਫ਼ਜ਼ ਹੈ। ਇਹ ਸਾਡੇ ਪਿਓ ਦਾਦੇ ਇਹ ਗੁੱਲੀਆਂ ਜਵਾਕਾਂ ਨੂੰ ਘੜ ਕੇ ਦਿੰਦੇ ਸੀ ਖੇਡਣ ਵਾਸਤੇ। ਮਿੱਤਰੋ, ਕੱਲ੍ਹ ਦਾ ਲਾਲਜੀਤ ਭੁੱਲਰ ਦਾ ਇੱਕ ਭਾਸ਼ਣ ਦਾ ਕਲਿੱਪ ਬੜਾ ਵਾਇਰਲ ਹੋਇਆ, ਜਿਹਦੇ ਵਿੱਚ ਉਹ ਆਪਦੇ ਆਪ ਨੂੰ ਜੱਟ ਭਾਊ, ਦਲੇਰ ਤੇ ਬੜਾ ਕੁਛ ਦੱਸਣ ਦੀ ਕੋਸ਼ਿਸ਼ ਕਰ ਰਿਹਾ ਤੇ ਦੂਜੇ ਪਾਸੇ ਉਹ ਗੁੱਲੀ ਘੜ ਸੁਨਿਆਰ ਕਿਸੇ ਨੂੰ ਕਹਿ ਕੇ ਸੰਬੋਧਿਤ ਹੋ ਰਿਹਾ ਵੀ ਤੈਨੂੰ ਇਲਾਕੇ ਦੇ ਵਿੱਚ ਗੁੱਲੀ ਘੜ ਸੁਨਿਆਰ ਕਹਿੰਦੇ ਆ। ਪਹਿਲਾਂ ਤਾਂ ਮੈਂ ਇਹ ਜਿਹੜੇ ਦੋ ਲਫ਼ਜ਼ ਹੈ, ਗੁੱਲੀ ਘੜ ਸੁਨਿਆਰ, ਇਹਦਾ ਦੱਸ ਦਿਆਂ ਵੀ ਇਹ ਸਾਡੀ ਜਿਹੜੀ ਤਰਖਾਣ ਜਾਂ ਸੁਨਿਆਰ ਭਾਈਚਾਰਾ, ਇਹਦੀ ਕਿਰਤ ਦੀ ਤਰਜਮਾਨੀ ਕਰਦਾ ਹੈ ਸਭ ਜਿਹੜੇ ਲਫ਼ਜ਼ ਹੈ। ਇਹ ਸਾਡੇ ਪਿਓ ਦਾਦੇ ਇਹ ਗੁੱਲੀਆਂ ਜਵਾਕਾਂ ਨੂੰ ਘੜ ਕੇ ਦਿੰਦੇ ਸੀ ਖੇਡਣ ਵਾਸਤੇ। ਤੇ ਸਿਵਿਆਂ 'ਚ ਜਦੋਂ ਬੰਦੇ ਦਾ ਆਖਰੀ ਸਮਾਂ, ਆਖਰੀ ਅੰਤਮ ਯਾਤਰਾ ਹੁੰਦੀ ਸੀ, ਜ਼ਿੰਦਗੀ ਦਾ ਪੰਧ ਖਤਮ ਹੁੰਦਾ ਸੀ, ਤਾਂ ਉਦੋਂ ਚਾਰ ਕਿੱਲੀਆਂ ਜਿਹੜੀਆਂ ਚਾਰ ਗੁੱਲੀਆਂ ਘੜ ਕੇ ਦਿੰਦੇ ਸੀਗੇ, ਉਹ ਵੀ ਸਾਡੇ ਪਿਓ ਦਾਦੇ ਘੜ ਕੇ ਦਿੰਦੇ ਸੀ। ਉਹ ਇਸ ਲਈ ਇਹ ਲਫ਼ਜ਼ ਆ ਸਾਡੇ ਕਿਰਤ ਦੀ ਤਰਜਮਾਨੀ ਕਰਦੇ ਆ। ਤਾਂ ਦੂਜੀ ਗੱਲ ਜਿਹੜੀ ਇਹ ਕਹਿ ਰਿਹਾ ਕਿ ਮੈਂ ਕੋਈ ਗੁੱਲੀ ਘੜ ਸੁਨਿਆਰ ਨਹੀਂ, ਮਤਲਬ ਉਹ ਬਹਾਦਰੀ ਦੀ ਤੁਲਨਾ ਕਰ ਰਿਹਾ ਵੀ ਮੈਂ ਜਿਹੜੀ ਅਸੀਂ ਜੱਟ ਲਾਹੌਰੀਏ ਆ, ਅਸੀਂ ਜ਼ਿਆਦਾ ਬਹਾਦਰ ਹਾਂ ਤੇ ਇਹ ਡਰਪੋਕ ਹੈ। ਮਤਲਬ ਇਹ ਦਰਸਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਅਸੀਂ ਜ਼ਿਆਦਾ ਬਹਾਦਰ ਹਾਂ ਤੇ ਇਹ ਜਿਹੜੇ ਸੁਨਿਆਰ ਗੁੱਲੀ ਘੜ ਆ, ਇਹ ਡਰਪੋਕ ਹੈ। ਤਾਂ ਇਹ ਮੈਂ ਇਹਨੂੰ ਕਲੀਅਰ ਕਰ ਦਿਆਂ ਕਿ ਬਹਾਦਰੀ ਦਾ ਸੰਬੰਧ ਆ ਜਿਹੜਾ ਇਹ ਕਿੱਤੇ ਨਾਲ ਜਾਂ ਕੌਮ ਜਾਂ ਜਾਤ ਨਾਲ ਨਹੀਂ ਹੁੰਦਾ ਗਾ। ਹਾਲਾਤ ਕਿਸੇ ਨੂੰ ਵੀ ਬਹਾਦਰ ਬਣਾ ਸਕਦੇ ਆ। ਸ਼ਾਇਦ ਥੋੜ੍ਹੀ ਜਾਣਕਾਰੀ 'ਚ ਮੈਂ ਵਾਧਾ ਕਰ ਦਿਆਂ ਕਿ ਮੱਸੇ ਰੰਘੜ ਦੀ ਜਿਹੜੀ ਗੁੱਲੀ ਘੜੀ ਸੀ, ਉਹ ਇੱਕ ਗੁੱਲੀ ਘੜਾਂ ਦੇ ਛੋਹਰ ਨੇ ਘੜੀ ਸੀ, ਜੇ ਤੁਹਾਨੂੰ ਯਾਦ ਹੋਵੇ ਤਾਂ, ਇਤਿਹਾਸ ਪੜ੍ਹਿਆ ਹੋਵੇ ਤਾਂ। ਤੇ ਗੁਰਬਚਨ ਸਿੰਘ ਨਿਰੰਕਾਰੀ ਜਿਹੜਾ ਸੀ, ਉਹਦੀ ਗੁੱਲੀ ਵੀ ਇੱਕ ਗੁੱਲੀ ਘੜ ਨੇ ਘੜੀ ਸੀ। ਤੇ ਆਹ ਹੁਣੇ ਜਿਹੇ ਇੱਕ ਸੁਧੀਰ ਸੂਰੀ ਨਾਂ ਦਾ ਬੰਦਾ ਸੀ ਜਿਹੜਾ ਸ਼ਿਵ ਸੈਨਾ ਦਾ, ਸਮਾਜ ਦੇ ਵਿੱਚ ਕਾਫੀ ਮਤਲਬ ਸੰਪਰਦਾਇਕ ਜ਼ਹਿਰ, ਫਿਰਕੂ ਜ਼ਹਿਰ ਜਿਹਾ ਘੋਲਣ ਦੀ ਕੋਸ਼ਿਸ਼ ਕਰਦਾ ਸੀਗਾ, ਉਹਦੀ ਗੁੱਲੀ ਵੀ ਇੱਕ ਤਰਖਾਣ ਦੇ ਪੁੱਤ ਨੇ ਘੜੀ ਸੀ। ਵੈਸੇ ਮੈਂ ਬੰਦੇ ਦੁਆਰਾ ਬੰਦੇ ਨੂੰ ਮਾਰਨ ਦੇ ਹੱਕ 'ਚ ਨਹੀਂ ਗਾ, ਪਰ ਇਹ ਤੁਹਾਨੂੰ ਕੁਛ ਉਦਾਹਰਨ ਦਿੱਤੀਆਂ ਵੀ ਇਸ ਤਰ੍ਹਾਂ ਹੋ ਜਾਂਦਾ, ਇਹਦੇ ਨਾਲ ਜਾਤ ਨਾਲ ਜਾਂ ਇਹਦਾ ਕੋਈ ਕਿਸੇ ਦਾ ਸੰਬੰਧ ਨਹੀਂ ਹੁੰਦਾ ਬਹਾਦਰੀ ਦਾ। ਤੇ ਬਾਕੀ ਰਹੀ ਗੱਲ ਬਹਾਦਰ, ਜੇ ਤੁਸੀਂ ਇੰਨੇ ਹੀ ਬਹਾਦਰ ਹੋ ਤਾਂ ਤੁਹਾਡੇ ਕੋਲੇ ਹੁਣ ਮੈਨੂੰ ਪਤਾ ਨਹੀਂ ਵੀ ਟਰਾਂਸਪੋਰਟ ਵਿਭਾਗ ਹੈਗਾ ਜਾਂ ਨਹੀਂ ਹੈਗਾ, ਇਹਦੇ ਤੁਸੀਂ ਮੰਤਰੀ ਹੈਗੇ ਆ ਜਾਂ ਨਹੀਂ ਆ, ਜਾਂ ਰਹੇ ਤਾਂ ਪਰ ਹੈ, ਪਹਿਲਾਂ ਤੁਸੀਂ ਟਰਾਂਸਪੋਰਟ ਵਿਭਾਗ ਦੇ ਵਿੱਚ, ਮਤਲਬ ਇਹ ਵਿਭਾਗ ਤੁਹਾਡੇ ਕੋਲੇ ਸੀ ਤੇ ਤੁਹਾਡੀ ਨੱਕ ਦੇ ਥੱਲੇ ਟਰਾਂਸਪੋਰਟ ਮਾਫੀਆ ਉਵੇਂ ਦਾ ਉਵੇਂ ਚੱਲਦਾ ਰਿਹਾ।
ਟਰਾਂਸਪੋਰਟ ਮਾਫੀਏ ਦੇ ਦਬਾਅ ਦੇ ਵਿੱਚ ਕੰਡਕਟਰ ਡਰਾਈਵਰ ਇੰਨੀ ਕੁ ਰਫ ਡਰਾਈਵਿੰਗ ਕਰਦੇ ਆ ਕਿ ਬੰਦੇ ਨੂੰ, ਸੜਕ ਚੱਲਦੇ ਜਿਹੜੇ ਬੰਦੇ ਨੂੰ, ਪੈਦਲ, ਸਕੂਟਰ, ਮੋਟਰਸਾਈਕਲ ਵਾਲੇ ਨੂੰ ਕੁੱਤੇ ਬਿੱਲਾ ਸਮਝ ਕੇ ਦੜ ਦਿੰਦੇ ਆ। ਤੇ ਤੁਹਾਡੇ ਤੋਂ ਇਹ ਕਦੇ ਵੀ ਕਾਬੂ ਨਹੀਂ ਹੋਏ। ਜੇ ਇੰਨੇ ਹੀ ਤੁਸੀਂ ਦਲੌਰ ਆ ਤੇ ਇਸ ਸਾਰੇ ਮਾਫੀਏ ਨੂੰ ਕਾਬੂ ਕਰਕੇ ਵਿਖਾਉਂਦੇ, ਫਿਰ ਤੁਹਾਡੀ ਦਲੇਰੀ ਮੰਨੀ ਜਾਂਦੀ। ਦੂਜਾ, ਤੁਸੀਂ ਸੁਨਿਆਰਾ ਵੀ ਨਾਲ ਇੱਕ ਲਫ਼ਜ਼ ਯੂਜ਼ ਕੀਤਾ ਤੇ ਸੁਨਿਆਰੇ, ਮੈਂ ਤੁਹਾਨੂੰ ਦੱਸ ਦਿਆਂ, ਮੇਰੇ ਇਲਾਕੇ ਦੀ ਇੱਕ ਪੁਰਾਣੀ ਘਟਨਾ ਹੈ। ਇੱਥੋਂ ਦੇ ਇੱਕ ਥਾਣੇਦਾਰ ਨੇ ਕਿਸੇ ਸੁਨਿਆਰੇ ਵੀਰ ਨੂੰ ਨਜਾਇਜ਼ ਕੇਸ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਸੁਨਿਆਰ ਦੇ ਪੁੱਤ ਨੇ ਉਹ ਥਾਣੇਦਾਰ ਦੀਆਂ ਘੀਸੀਆਂ ਕਰਾਤੀਆਂ, ਛਾਲਾਂ ਚੁਕਾਤੀਆਂ ਉਹਦੀਆਂ। ਉਹ ਥਾਣੇਦਾਰ ਅੱਜ ਤੱਕ ਸਸਪੈਂਡ ਹੈ ਕਿਉਂਕਿ ਉਹ ਗਲਤ ਸੀਗਾ। ਵੈਸੇ ਤਾਂ ਫੇਸਬੁੱਕ ਤੇ ਉਹ ਲਾਈਵ ਹੋ ਕੇ ਆਪਦੇ ਆਪ ਨੂੰ ਬੜਾ ਸੱਚਾ ਸੁੱਚਾ ਦੱਸਦਾ, ਪਰ ਉਹ ਬੰਦੇ ਨੇ ਉਹਦਾ ਤੱਪੜ ਰੋਲ ਦਿੱਤੇ ਥਾਣੇਦਾਰ ਦੇ। ਸੋ ਇਹ ਮੌਕਾ ਹੁੰਦਾ, ਮੌਕੇ ਤੇ ਕਿਹੜਾ ਕਿਹਦਾ ਦਾਅ ਚੱਲਦਾ, ਇਹ ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਜੇ ਬੜ੍ਹਕ ਮਾਰੀ ਜਾਂਦਾ ਤੁਹਾਡੇ ਵਰਗਾ ਵੀ ਮੈਂ ਬੜਾ ਦਲੇਰ ਹਾਂ, ਮੌਕੇ ਤੇ ਅਗਲਾ ਤੁਹਾਡੇ ਨਾਲੋਂ ਵੀ ਜ਼ਿਆਦਾ ਖੱਬੀ ਖਾਨ ਟੱਕਰ ਸਕਦਾ ਤੁਹਾਨੂੰ। ਸੋ ਉਮੀਦ ਹੈ ਵੀ ਅੱਗੇ ਤੋਂ ਇਹੋ ਜਿਹੀਆਂ ਚਵਲਾਂ ਮਾਰਨ ਤੋਂ ਤੁਸੀਂ ਗੁਰੇਜ਼ ਕਰੋਗੇ ਤੇ ਇੰਨੀ ਕੁ ਕੁੱਤੇ ਖਾਣੀ ਮੇਰੇ ਹਿਸਾਬ ਨਾਲ ਤੁਹਾਡੀ ਬਹੁਤ ਹੈ। ਪਹਿਲਾਂ ਤਾਂ ਮੈਂ ਇਹ ਜਿਹੜੇ ਦੋ ਲਫ਼ਜ਼ ਹੈ, ਗੁੱਲੀ ਘੜ ਸੁਨਿਆਰ, ਇਹਦਾ ਦੱਸ ਦਿਆਂ ਵੀ ਇਹ ਸਾਡੀ ਜਿਹੜੀ ਤਰਖਾਣ ਜਾਂ ਸੁਨਿਆਰ ਭਾਈਚਾਰਾ, ਇਹਦੀ ਕਿਰਤ ਦੀ ਤਰਜਮਾਨੀ ਕਰਦਾ ਹੈ ਸਭ ਜਿਹੜੇ ਲਫ਼ਜ਼ ਹੈ। ਇਹ ਸਾਡੇ ਪਿਓ ਦਾਦੇ ਇਹ ਗੁੱਲੀਆਂ ਜਵਾਕਾਂ ਨੂੰ ਘੜ ਕੇ ਦਿੰਦੇ ਸੀ ਖੇਡਣ ਵਾਸਤੇ। ਮਿੱਤਰੋ, ਕੱਲ੍ਹ ਦਾ ਲਾਲਜੀਤ ਭੁੱਲਰ ਦਾ ਇੱਕ ਭਾਸ਼ਣ ਦਾ ਕਲਿੱਪ ਬੜਾ ਵਾਇਰਲ ਹੋਇਆ, ਜਿਹਦੇ ਵਿੱਚ ਉਹ ਆਪਦੇ ਆਪ ਨੂੰ ਜੱਟ ਭਾਊ, ਦਲੇਰ ਤੇ ਬੜਾ ਕੁਛ ਦੱਸਣ ਦੀ ਕੋਸ਼ਿਸ਼ ਕਰ ਰਿਹਾ ਤੇ ਦੂਜੇ ਪਾਸੇ ਉਹ ਗੁੱਲੀ ਘੜ ਸੁਨਿਆਰ ਕਿਸੇ ਨੂੰ ਕਹਿ ਕੇ ਸੰਬੋਧਿਤ ਹੋ ਰਿਹਾ ਵੀ ਤੈਨੂੰ ਇਲਾਕੇ ਦੇ ਵਿੱਚ ਗੁੱਲੀ ਘੜ ਸੁਨਿਆਰ ਕਹਿੰਦੇ ਆ। ਪਹਿਲਾਂ ਤਾਂ ਮੈਂ ਇਹ ਜਿਹੜੇ ਦੋ ਲਫ਼ਜ਼ ਹੈ, ਗੁੱਲੀ ਘੜ ਸੁਨਿਆਰ, ਇਹਦਾ ਦੱਸ ਦਿਆਂ ਵੀ ਇਹ ਸਾਡੀ ਜਿਹੜੀ ਤਰਖਾਣ ਜਾਂ ਸੁਨਿਆਰ ਭਾਈਚਾਰਾ, ਇਹਦੀ ਕਿਰਤ ਦੀ ਤਰਜਮਾਨੀ ਕਰਦਾ ਹੈ ਸਭ ਜਿਹੜੇ ਲਫ਼ਜ਼ ਹੈ। ਇਹ ਸਾਡੇ ਪਿਓ ਦਾਦੇ ਇਹ ਗੁੱਲੀਆਂ ਜਵਾਕਾਂ ਨੂੰ ਘੜ ਕੇ ਦਿੰਦੇ ਸੀ ਖੇਡਣ ਵਾਸਤੇ ਤੇ ਸਿਵਿਆਂ 'ਚ ਜਦੋਂ ਬੰਦੇ ਦਾ ਆਖਰੀ ਸਮਾਂ, ਆਖਰੀ ਅੰਤਮ ਯਾਤਰਾ ਹੁੰਦੀ ਸੀ, ਜ਼ਿੰਦਗੀ ਦਾ ਪੰਧ ਖਤਮ ਹੁੰਦਾ ਸੀ, ਤਾਂ ਉਦੋਂ ਚਾਰ ਕਿੱਲੀਆਂ ਜਿਹੜੀਆਂ ਚਾਰ ਗੁੱਲੀਆਂ ਘੜ ਕੇ ਦਿੰਦੇ ਸੀਗੇ, ਉਹ ਵੀ ਸਾਡੇ ਪਿਓ ਦਾਦੇ ਘੜ ਕੇ ਦਿੰਦੇ ਸੀ। ਉਹ ਇਸ ਲਈ ਇਹ ਲਫ਼ਜ਼ ਆ ਸਾਡੇ ਕਿਰਤ ਦੀ ਤਰਜਮਾਨੀ ਕਰਦੇ ਆ। ਤਾਂ ਦੂਜੀ ਗੱਲ ਜਿਹੜੀ ਇਹ ਕਹਿ ਰਿਹਾ ਕਿ ਮੈਂ ਕੋਈ ਗੁੱਲੀ ਘੜ ਸੁਨਿਆਰ ਨਹੀਂ, ਮਤਲਬ ਉਹ ਬਹਾਦਰੀ ਦੀ ਤੁਲਨਾ ਕਰ ਰਿਹਾ ਵੀ ਮੈਂ ਜਿਹੜੀ ਅਸੀਂ ਜੱਟ ਲਾਹੌਰੀਏ ਆਂ, ਅਸੀਂ ਜ਼ਿਆਦਾ ਬਹਾਦਰ ਆਂ ਤੇ ਇਹ ਡਰਪੋਕ ਹੈ।
ਮਤਲਬ ਇਹ ਦਰਸਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਅਸੀਂ ਜ਼ਿਆਦਾ ਬਹਾਦਰ ਹਾਂ ਤੇ ਇਹ ਜਿਹੜੇ ਸੁਨਿਆਰ ਗੁੱਲੀ ਘੜ ਆ, ਇਹ ਡਰਪੋਕ ਆ। ਤਾਂ ਇਹ ਮੈਂ ਇਹਨੂੰ ਕਲੀਅਰ ਕਰ ਦਿਆਂ ਕਿ ਬਹਾਦਰੀ ਦਾ ਸੰਬੰਧ ਆ ਜਿਹੜਾ ਇਹ ਕਿੱਤੇ ਨਾਲ ਜਾਂ ਕੌਮ ਜਾਂ ਜਾਤ ਨਾਲ ਨਹੀਂ ਹੁੰਦਾ ਗਾ। ਹਾਲਾਤ ਕਿਸੇ ਨੂੰ ਵੀ ਬਹਾਦਰ ਬਣਾ ਸਕਦੇ ਆ। ਸ਼ਾਇਦ ਥੋੜ੍ਹੀ ਜਾਣਕਾਰੀ 'ਚ ਮੈਂ ਵਾਧਾ ਕਰ ਦਿਆਂ ਕਿ ਮੱਸੇ ਰੰਘੜ ਦੀ ਜਿਹੜੀ ਗੁੱਲੀ ਘੜੀ ਸੀ, ਉਹ ਇੱਕ ਗੁੱਲੀ ਘੜਾਂ ਦੇ ਛੋਹਰ ਨੇ ਘੜੀ ਸੀ, ਜੇ ਤੁਹਾਨੂੰ ਯਾਦ ਹੋਵੇ ਤਾਂ, ਇਤਿਹਾਸ ਪੜ੍ਹਿਆ ਹੋਵੇ ਤਾਂ। ਤੇ ਗੁਰਬਚਨ ਸਿੰਘ ਨਿਰੰਕਾਰੀ ਜਿਹੜਾ ਸੀ, ਉਹਦੀ ਗੁੱਲੀ ਵੀ ਇੱਕ ਗੁੱਲੀ ਘੜ ਨੇ ਘੜੀ ਸੀ। ਤੇ ਆਹ ਹੁਣੇ ਜਿਹੇ ਇੱਕ ਸੁਧੀਰ ਸੂਰੀ ਨਾਂ ਦਾ ਬੰਦਾ ਸੀ ਜਿਹੜਾ ਸ਼ਿਵ ਸੈਨਾ ਦਾ, ਸਮਾਜ ਦੇ ਵਿੱਚ ਕਾਫੀ ਮਤਲਬ ਸੰਪਰਦਾਇਕ ਜ਼ਹਿਰ, ਫਿਰਕੂ ਜ਼ਹਿਰ ਜਿਹਾ ਘੋਲਣ ਦੀ ਕੋਸ਼ਿਸ਼ ਕਰਦਾ ਸੀਗਾ, ਉਹਦੀ ਗੁੱਲੀ ਵੀ ਇੱਕ ਤਰਖਾਣ ਦੇ ਪੁੱਤ ਨੇ ਘੜੀ ਸੀ। ਵੈਸੇ ਮੈਂ ਬੰਦੇ ਦੁਆਰਾ ਬੰਦੇ ਨੂੰ ਮਾਰਨ ਦੇ ਹੱਕ 'ਚ ਨਹੀਂ ਗਾ, ਪਰ ਇਹ ਤੁਹਾਨੂੰ ਕੁਛ ਉਦਾਹਰਨ ਦਿੱਤੀਆਂ ਵੀ ਇਸ ਤਰ੍ਹਾਂ ਹੋ ਜਾਂਦਾ, ਇਹਦੇ ਨਾਲ ਜਾਤ ਨਾਲ ਜਾਂ ਇਹਦਾ ਕੋਈ ਕਿਸੇ ਦਾ ਸੰਬੰਧ ਨਹੀਂ ਹੁੰਦਾ ਬਹਾਦਰੀ ਦਾ। ਤੇ ਬਾਕੀ ਰਹੀ ਗੱਲ ਬਹਾਦਰ, ਜੇ ਤੁਸੀਂ ਇੰਨੇ ਹੀ ਬਹਾਦਰ ਹੋ ਤਾਂ ਤੁਹਾਡੇ ਕੋਲੇ ਹੁਣ ਮੈਨੂੰ ਪਤਾ ਨਹੀਂ ਵੀ ਟਰਾਂਸਪੋਰਟ ਵਿਭਾਗ ਹੈਗਾ ਜਾਂ ਨਹੀਂ ਹੈਗਾ, ਇਹਦੇ ਤੁਸੀਂ ਮੰਤਰੀ ਹੈਗੇ ਆ ਜਾਂ ਨਹੀਂ ਆ ਜਾਂ ਰਹੇ ਤਾਂ, ਪਰ ਹੈ ਪਹਿਲਾਂ ਤੁਸੀਂ ਟਰਾਂਸਪੋਰਟ ਵਿਭਾਗ ਦੇ ਵਿੱਚ, ਮਤਲਬ ਇਹ ਵਿਭਾਗ ਤੁਹਾਡੇ ਕੋਲੇ ਸੀ ਤੇ ਤੁਹਾਡੀ ਨੱਕ ਦੇ ਥੱਲੇ ਟਰਾਂਸਪੋਰਟ ਮਾਫੀਆ ਉਵੇਂ ਦਾ ਉਵੇਂ ਚੱਲਦਾ ਰਿਹਾ। ਟਰਾਂਸਪੋਰਟ ਮਾਫੀਏ ਦੇ ਦਬਾਅ ਦੇ ਵਿੱਚ ਕੰਡਕਟਰ ਡਰਾਈਵਰ ਇੰਨੀ ਕੁ ਰਫ ਡਰਾਈਵਿੰਗ ਕਰਦੇ ਆ ਕਿ ਬੰਦੇ ਨੂੰ, ਸੜਕ ਚੱਲਦੇ ਜਿਹੜੇ ਬੰਦੇ ਨੂੰ, ਪੈਦਲ, ਸਕੂਟਰ, ਮੋਟਰਸਾਈਕਲ ਵਾਲੇ ਨੂੰ ਕੁੱਤੇ ਬਿੱਲਾ ਸਮਝ ਕੇ ਦੜ ਦਿੰਦੇ ਆ। ਤੇ ਤੁਹਾਡੇ ਤੋਂ ਇਹ ਕਦੇ ਵੀ ਕਾਬੂ ਨਹੀਂ ਹੋਏ। ਜੇ ਇੰਨੇ ਹੀ ਤੁਸੀਂ ਦਲੌਰ ਆ ਤੇ ਇਸ ਸਾਰੇ ਮਾਫੀਏ ਨੂੰ ਕਾਬੂ ਕਰਕੇ ਵਿਖਾਉਂਦੇ, ਫਿਰ ਤੁਹਾਡੀ ਦਲੇਰੀ ਮੰਨੀ ਜਾਂਦੀ। ਦੂਜਾ, ਤੁਸੀਂ ਸੁਨਿਆਰਾ ਵੀ ਨਾਲ ਇੱਕ ਲਫ਼ਜ਼ ਯੂਜ਼ ਕੀਤਾ, ਤੇ ਸੁਨਿਆਰੇ ਮੈਂ ਤੁਹਾਨੂੰ ਦੱਸ ਦਿਆਂ, ਮੇਰੇ ਇਲਾਕੇ ਦੀ ਇੱਕ ਪੁਰਾਣੀ ਘਟਨਾ ਹੈ। ਇੱਥੋਂ ਦੇ ਇੱਕ ਥਾਣੇਦਾਰ ਨੇ ਕਿਸੇ ਸੁਨਿਆਰੇ ਵੀਰ ਨੂੰ ਨਜਾਇਜ਼ ਕੇਸ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਸੁਨਿਆਰ ਦੇ ਪੁੱਤ ਨੇ ਉਹ ਥਾਣੇਦਾਰ ਦੀਆਂ ਘੀਸੀਆਂ ਕਰਾਤੀਆਂ, ਛਾਲਾਂ ਚੁਕਾਤੀਆਂ ਉਹਦੀਆਂ। ਉਹ ਥਾਣੇਦਾਰ ਅੱਜ ਤੱਕ ਸਸਪੈਂਡ ਹੈ ਕਿਉਂਕਿ ਉਹ ਗਲਤ ਸੀਗਾ। ਵੈਸੇ ਤਾਂ ਫੇਸਬੁੱਕ ਤੇ ਉਹ ਲਾਈਵ ਹੋ ਕੇ ਆਪਦੇ ਆਪ ਨੂੰ ਬੜਾ ਸੱਚਾ ਸੁੱਚਾ ਦੱਸਦਾ, ਪਰ ਉਹ ਬੰਦੇ ਨੇ ਉਹਦਾ ਤੱਪੜ ਰੋਲ ਦਿੱਤੇ ਥਾਣੇਦਾਰ ਦੇ। ਸੋ ਇਹ ਮੌਕਾ ਹੁੰਦਾ, ਮੌਕੇ ਤੇ ਕਿਹੜਾ ਕਿਹਦਾ ਦਾਅ ਚੱਲਦਾ, ਇਹ ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਜੇ ਬੜ੍ਹਕ ਮਾਰੀ ਜਾਂਦਾ ਤੁਹਾਡੇ ਵਰਗਾ ਵੀ ਮੈਂ ਬੜਾ ਦਲੇਰ ਹਾਂ, ਮੌਕੇ ਤੇ ਅਗਲਾ ਤੁਹਾਡੇ ਨਾਲੋਂ ਵੀ ਜ਼ਿਆਦਾ ਖੱਬੀ ਖਾਨ ਟੱਕਰ ਸਕਦਾ ਤੁਹਾਨੂੰ। ਸੋ ਉਮੀਦ ਹੈ ਵੀ ਅੱਗੇ ਤੋਂ ਇਹੋ ਜਿਹੀਆਂ ਚਵਲਾਂ ਮਾਰਨ ਤੋਂ ਤੁਸੀਂ ਗੁਰੇਜ਼ ਕਰੋਗੇ। ਤੇ ਇੰਨੀ ਕੁ ਕੁੱਤੇ ਖਾਣੀ ਮੇਰੇ ਹਿਸਾਬ ਨਾਲ ਤੁਹਾਡੀ ਬਹੁਤ ਹੈ।